Daily Public News ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ। ਜਿਸ ਤਰ੍ਹਾਂ ਨਾਲ ਲਗਾਤਾਰ ਸਰਕਾਰੀ ਦਫ਼ਤਰਾਂ ਦੇ ਵਿੱਚ ਆਏ ਦਿਨ ਭ੍ਰਿਸ਼ਟਾਚਾਰ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਲੋਕ ਪਰੇਸ਼ਾਨ ਹੁੰਦੇ ਨੇ। ਜੇਕਰ ਕਿਸੇ ਵਿਅਕਤੀ ਨੇ ਕੋਈ ਸਰਕਾਰੀ ਦਫ਼ਤਰ 'ਚ ਕਈ ਵਾਰ ਕੰਮ ਕਰਾਉਣਾ ਹੁੰਦਾ ਹੈਗਾ, ਉੱਥੇ ਲੱਗੇ ਸਰਕਾਰੀ ਬਾਬੂ ਮੋਟੀ-ਮੋਟੀ ਰਿਸ਼ਵਤਾਂ ਦੀ ਮੰਗ ਕਰਦੇ ਨੇ ਤੇ ਲੋਕ ਪਰੇਸ਼ਾਨ ਹੋ ਜਾਂਦੇ ਨੇ। ਲੇਕਿਨ ਪਰ ਵਿਜੀਲੈਂਸ ਵਿਭਾਗ ਵੱਲੋਂ ਲਗਾਤਾਰ ਜਿਹੜੀ ਐਂਟੀ ਕਰਪਸ਼ਨ ਲਾਈਨ ਤੇ ਕੋਈ ਵੀ ਕੰਪਲੇਂਟ ਕਰਕੇ ਕਾਰਵਾਈ ਕਰਾ ਸਕਦਾ, ਜੇਕਰ ਉਹਨਾਂ ਤੋਂ ਕੋਈ ਪੈਸੇ ਮੰਗਦਾ। ਉਸੇ ਤਹਿਤ ਜਿਹੜਾ ਹੈਗਾ ਅੱਜ ਲੁਧਿਆਣਾ ਵਿਜੀਲੈਂਸ ਨੂੰ ਵੱਡੀ ਸਫਲਤਾ ਮਿਲੀ ਹੈ। ਲੁਧਿਆਣਾ ਵਿਜੀਲੈਂਸ ਨੇ ESI ਹਸਪੀਟਲ ਦੇ ਵਿੱਚ ਇੱਕ ਕਲਰਕ ਨੂੰ 15,000 ਰੁਪਏ ਰਿਸ਼ਵਤ ਲੈਂਦੇ ਇਹ ਕਾਬੂ ਕੀਤਾ। ਜਿਸ ਤਰ੍ਹਾਂ ਨਾਲ ਇੱਕ ਵਿਅਕਤੀ ਸੀ ਜਿਹੜਾ ਪੀੜਤ ਸੀਗਾ, ਉਸਨੇ ਆਪਣਾ ਇੱਕ ਕੰਮ ਜਿਹੜਾ ESI hospital ਚੋਂ ਕਰਾਉਣਾ ਸੀਗਾ, ਲੇਕਿਨ ਪਰ ਉੱਥੇ ਉਸ ਨੂੰ ਕੰਮ ਕਰਾਉਣ ਬਦਲੇ ਉਸ ਤੋਂ ਰਿਸ਼ਵਤ ਮੰਗੀ ਜਾ ਰਹੀ ਸੀ। 15,000 ਰੁਪਏ ਰਿਸ਼ਵਤ ਮੰਗੀ ਜਾ ਰਹੀ ਸੀ। ਉਸ ਤੋਂ ਬਾਅਦ ਉਸ ਨੂੰ ਜਿਹੜਾ ਕਾਬੂ ਕੀਤਾ ਗਿਆ। ਤੁਹਾਨੂੰ ਸਾਰੀ ਕਹਾਣੀ ਦੱਸਦੇ ਹਾਂ, ਸੁਣੋ ਕੀ ਕੀ ਆ ਸਾਰਾ ਮਾਮਲਾ। ਲੁਧਿਆਣਾ ਵਿਜੀਲੈਂਸ ਨੂੰ ਵੱਡੀ ਸਫਲਤਾ ਮਿਲੀ ਆ। ਵਿਜੀਲੈਂਸ ਨੇ ESI ਵਿੱਚ ਲੱਗੇ ਇੱਕ ਕਲਰਕ ਰਵਿੰਦਰ ਸਿੰਘ ਨੂੰ 15,000 ਰੁਪਏ ਦੀ ਰਿਸ਼ਵਤ ਨਾਲ ਰੰਗੇ ਹੱਥੀਂ ਹੀ ਗ੍ਰਿਫਤਾਰ ਕੀਤਾ ਹੈ। ਜਿਸ ਤਰ੍ਹਾਂ ਨਾਲ ਵਿਜੀਲੈਂਸ ਨੂੰ ਇੱਕ ਸ਼ਿਕਾਇਤ ਮਿਲੀ ਸੀ, ਰਾਜਵੰਤ ਸਿੰਘ ਚਣਕੋਈਆਂ ਪਿੰਡ ਦਾ ਰਹਿਣੇ ਵਾਲਾ, ਜਿਹੜਾ ਕਿ ਇਹ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ ਚਪੜਾਸੀ ਦੀ ਨੌਕਰੀ ਕਰਦਾ, ਲੇਕਿਨ ਜਦੋਂ ਉਹ ਬਿਮਾਰ ਹੋ ਗਿਆ ਸੀ, ਉਸ ਨੇ ਆਪਣਾ ਇਲਾਜ ਆ ਜਿਹੜਾ ਹੈਗਾ DMC ਹਸਪਤਾਲ ਦੇ ਵਿੱਚ ਕਰਵਾਇਆ, ਜਿੱਥੇ ਕਿ ਉਸਦਾ ਬਿੱਲ ਤਕਰੀਬਨ ਜਿਹੜੀ ਆ 4,78,136 ਰੁਪਏ ਦੀ ਜਿਹੜੀ ਰਕਮ ਉੱਥੇ ਖਰਚ ਹੋਈ। ਉਸ ਤੋਂ ਬਾਅਦ ESI ਦੇ ਅਧੀਨ ਆਉਣ ਕਰਕੇ ਉਸ ਵੱਲੋਂ ਜਿਹੜੇ ਬਿੱਲ ਸੀਗੇ, ਇਹ ESI ਜਿਹੜੀ ਡਿਸਪੈਂਸਰੀ ਆ ਢੰਡਾਰੀ ਦੇ ਵਿੱਚ ਉਸਨੇ ਜਿਹੜੇ ਬਿੱਲ ਸੀਗੇ ਸਬਮਿਟ ਕੀਤੇ। ਉਸ ਤੋਂ ਬਾਅਦ ਜਦੋਂ ਉਸਨੇ ਬਿੱਲ ਸਬਮਿਟ ਕਰਨ ਤੋਂ ਬਾਅਦ ਇਸ ਦਾ ਕਲੇਮ ਕਰਨਾ ਚਾਹਿਆ ਤਾਂ ਉੱਥੇ ਲੱਗੇ ਕਲਰਕ ਰਵਿੰਦਰ ਸਿੰਘ ਨੇ ਇਹ ਪੀੜਤ ਰਾਜਵੰਤ ਨੂੰ ਕਿਹਾ, ਜੇਕਰ ਉਹ ਉਸ ਨੂੰ ਰਿਸ਼ਵਤ ਨਹੀਂ ਦੇਵੇਗਾ ਤਾਂ ਸਿਰਫ ਉਸਦੇ 1,25,000 ਰੁਪਏ ਸਾਰੀ ਰਕਮ ਚੋਂ ਮਿਲਣਗੇ। ਜਿਸ ਤੋਂ ਬਾਅਦ ਪੀੜਤ ਨਾਲ ਉਸ ਦਾ ਸੌਦਾ ਤੈਅ ਹੁੰਦਾ 30,000 ਦੇ ਵਿੱਚ। 30,000 ਤੋਂ ਬਾਅਦ ਦੋ ਵਾਰ ਦੇ ਵਿੱਚ ਹੀ ਜਿਹੜੇ ਪੈਸੇ ਦੇਣੇ ਸੀਗੇ, ਇਹ ਪੀੜਤ ਨੇ ਸਾਰਾ ਜਿਹੜੀ ਕੰਪਲੇਂਟ ਵਿਜੀਲੈਂਸ ਨੂੰ ਕੀਤੀ। ਵਿਜੀਲੈਂਸ ਨੂੰ ਜਦੋਂ ਕੰਪਲੇਂਟ ਕੀਤੀ, ਉਸ ਤੋਂ ਬਾਅਦ ਤੁਰੰਤ ਵਿਜੀਲੈਂਸ ਨੇ ਕਾਰਵਾਈ ਕਰਦੇ ਹੋਏ ਇਹ ESI ਦੇ ਕਲਰਕ ਰਵਿੰਦਰ ਸਿੰਘ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦੇ ਕਾਬੂ ਕਰ ਲਿਆ। ਜਿਸ ਤਰ੍ਹਾਂ ਨਾਲ SSP vigilance ਨੇ ਜਾਣਕਾਰੀ ਦਿੱਤੀ ਆ ਵੀ ਇਸ ਮਾਮਲੇ ਦੇ ਵਿੱਚ ਹੋਰ ਵੀ ਜਿਹੜੇ ਅਧਿਕਾਰੀ ਮਿਲੇ ਹੋ ਸਕਦੇ ਜਿਨ੍ਹਾਂ ਦੀ ਜਾਂਚ ਕੀਤੀ ਜਾ ਰਹੀ ਆ। ਆਓ ਸੁਣਦੇ ਹਾਂ ਕੀ ਕਹਿ ਰਹੇ ਨੇ SSP vigilance Ravinderpal Singh Sandhu.
ਇੱਕ ਰਜਵੰਤ ਸਿੰਘ ਨੇ, ਚਣਕੋਈਆਂ ਕਲਾਂ ਪਿੰਡ ਪੈਂਦਾ ਹੈ, ਥਾਣਾ ਦੋਰਾਹੇ ਵਿੱਚ। ਇਹ ਆਟੋ ਡਰਾਈਵਰ ਨੇ, ਆਟੋ ਰਿਕਸ਼ਾ ਚਲਾਉਂਦੇ ਨੇ ਔਰ ਇਹ ਸਕੂਲ ਵਿੱਚ ਕਿਸੇ 'ਚ ਲੱਗੇ ਹੋਏ ਨੇ, ਬੱਚੇ ਵਗੈਰਾ ਛੱਡਦੇ ਨੇ। ਅਤੇ ਇਹਨਾਂ ਦਾ ਪਿਛਲੇ ਸਾਲ ਫਰਵਰੀ ਵਿੱਚ ਕੋਈ ਇਹਨਾਂ ਨੂੰ ਪ੍ਰੋਬਲਮ ਆ ਗਈ ਸੀ ਸਟਮਕ ਦੀ, ਕੋਈ ਕਿਡਨੀ ਵਗੈਰਾ, ਇਹਨਾਂ ਦਾ ਆਪਰੇਸ਼ਨ ਵਗੈਰਾ ਹੋਇਆ ਸੀ DMC, ਔਰ ਉੱਥੇ ਤਕਰੀਬਨ ਇੱਕ ਮਹੀਨਾ ਐਡਮਿਟ ਰਹੇ ਆ ਅਤੇ ਇਹਨਾਂ ਦਾ 4,78,000 ਸਮਥਿੰਗ ਦਾ ਇਹਨਾਂ ਦਾ ਬਿੱਲ ਬਣ ਗਿਆ ਸੀ DMC ਤੋਂ, ਔਰ ਬਿੱਲ ਵਗੈਰਾ ਇਹਨਾਂ ਨੂੰ ਪੇ ਕਰਤਾ ਸੀ। ਇਹਨਾਂ ਨੂੰ ਰਿਬਰਸਮੈਂਟ ਹੁੰਦੀ ਹੈ, ਜਿੱਦਾਂ ESI ਦਾ ਕਾਰਡ ਬਣਿਆ ਹੁੰਦਾ, ਅਤੇ ਉਹ ਇਹਨਾਂ ਨੇ ਕਲੇਮ ਲੈਣ ਵਾਸਤੇ ਉੱਥੇ ਅਪਰੋਚ ਕੀਤਾ ਢੰਡਾਰੀ ਕਲਾਂ ਜਿਹੜਾ ESI ਦਾ ਆਫਿਸ ਹੈਗਾ, ਅਤੇ ਜੁਲਾਈ 2023 ਵਿੱਚ ਇਹਨਾਂ ਨੇ ਆਪਣੇ ਡਾਕੂਮੈਂਟ ਸਾਰੇ ਸਬਮਿਟ ਕਰਾ ਦਿੱਤੇ ਸੀਗੇ, ਲਗਾਤਾਰ ਜਾ ਰਹੇ ਸੀਗੇ ਤੇ ਇਹਨਾਂ ਨੂੰ ਅਜੇ ਤੱਕ ਕਲੇਮ ਨਹੀਂ ਮਿਲਿਆ ਸੀਗਾ ਉਹ ਜਿਹੜਾ ਮਿਲਣਾ ਸੀ ਪੈਸੇ। ਇਹਨਾਂ ਨੇ ਫਿਰ 22 ਤਰੀਕ ਨੂੰ ਥੋੜ੍ਹੇ ਦਿਨ ਪਹਿਲਾਂ ਫਿਰ ਤਰਵਿੰਦਰ ਸਿੰਘ ਜਿਹੜਾ ਕਲਰਕ ਹੈ, ਪਹਿਲਾਂ ਵੀ ਉਹਨੂੰ ਮਿਲ ਰਹੇ ਸੀਗੇ, ਲਾਰੇ ਲੱਪੇ ਲਈ ਜਾ ਰਿਹਾ ਸੀਗਾ। ਫਿਰ ਉਹਨੇ ਇਹਨੂੰ ਕਹਿ ਦਿੱਤਾ ਵੀ ਭਾਈ ਤੂੰ ਪੈਸੇ ਜੇ ਤੂੰ 30,000 ਰੁਪਇਆ ਮੈਨੂੰ ਦੇਵੇਂਗਾ ਤਾਂ ਫੇਰ ਹੀ ਤੇਰਾ ਕੰਮ ਹੋਣਾ, ਇੱਦਾਂ ਨਹੀਂ ਹੋਣਾ। ਇਹਨੇ ਕਿਹਾ ਵੀ ਮੈਂ ਗਰੀਬ ਬੰਦਾ, ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਅਤੇ ਮੈਂ ਅੱਗੇ ਬੜੀ ਮੁਸ਼ਕਲ ਨਾਲ ਫੜ ਫੁੜ ਕੇ ਦਿੱਤੇ ਹੈਗੇ ਆ। ਫਿਰ ਇਹਨਾਂ ਨੇ ਕਿਹਾ ਵੀ ਤੈਨੂੰ ਪੈਸੇ ਦੇਣੇ ਪੈਣਗੇ, ਜੇ 30,000 ਤੂੰ ਦੇਵੇਂਗਾ ਤਾਂ ਤੇਰਾ 4,78,000 ਜਿੰਨਾ ਵੀ ਹੈਗਾ ਉਹ ਬਿੱਲ ਪਾਸ ਹੋ ਜਾਏਗਾ, ਜੇ 30,000 ਨਹੀਂ ਦੇਵੇਂਗਾ ਤੈਨੂੰ ਸਿਰਫ 1,25,000 ਹੀ ਅਸੀਂ ਦੇਵਾਂਗੇ। ਉਹ ਵੀ ਇਹਨੇ ਅਜੇ ਵਿੱਚ ਪੈਂਡਿੰਗ ਰੱਖਿਆ ਹੋਇਆ ਸੀਗਾ ਅਤੇ ਇਹਨੇ ਫਿਰ ਉਹ ਕਹਿੰਦਾ 20,000 ਪਹਿਲਾਂ ਦੇਵੇਂਗਾ ਤਾਂ ਫਿਰ ਤੇਰੀ ਫਾਈਲ ਤੋਰਨੀ ਹੈ। ਇਹਨਾਂ ਨੇ ਫਿਰ ਉਹਨੂੰ ਝੂਠਾ ਵਾਅਦਾ ਕੀਤਾ। ਇਹਨੇ ਫਿਰ ਕਿਹਾ 28 ਤਰੀਕ ਨੂੰ ਤੂੰ ਆ ਜਾਈਂ, 28 ਤਰੀਕ ਨੂੰ ਤੇ ਇੱਥੇ ਮੇਰੇ ਕੋਲ ਪੈਸੇ ਲੈ ਕੇ ਆ ਜਾਈਂ। ਇਹ ਫਿਰ ਸਾਡੇ ਕੋਲ ਅੱਜ ਆਇਆ ਸੀਗਾ, ਇਹਨੇ ਦੱਸੀ ਸਾਰੀ ਗੱਲ ਅਤੇ ਇਹਨਾਂ ਨੇ ਫਿਰ 20,000 ਤਾਂ ਅਰੇਂਜ ਨਹੀਂ ਹੋਇਆ, ਇਹਨਾਂ ਨੇ 15,000 ਹੀ ਅਰੇਂਜ ਕਰ ਸਕੇ ਸੀਗੇ। ਸਾਨੂੰ ਜਦੋਂ ਸਾਰੀ ਗੱਲ ਦੱਸੀ, ਇਹਦੇ ਸੰਬੰਧ 'ਚ ਮੁਕੱਦਮਾ ਦਰਜ ਕੀਤਾ ਗਿਆ। ਅੱਗੋਂ ਟਰੈਪ ਇੱਕ ਲੇ ਕੀਤਾ ਗਿਆ DSP range 1 Ashwani Kumar, ਔਰ ਰੰਗੇ ਹੱਥੀਂ ਇਹਨੂੰ ਫਿਰ ਉੱਥੇ 15,000 ਰਿਸ਼ਵਤ ਲੈਂਦਿਆਂ ਨੂੰ ਫੜਿਆ ਔਰ ਇਹਨੂੰ ਗ੍ਰਿਫਤਾਰ ਕਰ ਲਿਆ ਰਵਿੰਦਰ ਸਿੰਘ ਜਿਹੜਾ ਕਲਰਕ ਹੈਗਾ, ਔਰ ਕੱਲ੍ਹ ਨੂੰ ਇਹਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ।
ਸਰ, ਪਹਿਲਾਂ ਵੀ ਕੋਈ ਮਾਮਲਾ ਵਗੈਰਾ ਦਰਜ?
ਪਹਿਲਾਂ ਇਹ ਅਜੇ ਤੱਕ ਤਾਂ ਨਹੀਂ ਕੋਈ ਸਾਹਮਣੇ ਆਇਆ, ਬਾਕੀ ਸਾਰੀ ਵੈਰੀਫਾਈ ਕਰਾਂਗੇ ਔਰ।
ਜੀ।